ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋਟ ਸਮੁੰਦ ਸੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜਹ ਲਗ ਲਾਗੇ ਤਾੜੀ, ਤਹ ਲਗ ਦੂਤੀ ਦੁਸ਼ਮਨ ਕੋ, ਚੋਰ ਚਿਕਾਰ ਕੋ। ਬਜਰ ਕੀ ਕਿਵਾੜੀ, ਲੋਹੇ ਕਾ ਕੋਟ ਬਜਰ ਕੇ ਤਿਵਾੜ, ਤਹਾਂ ਲਗ ਬੈਠੀ ਪਿੰਡ ਪ੍ਰਾਨ। ਜੋ ਆਵੇ ਮਾਰ ਮਾਰ ਕਰੰਤਾ, ਸੋ ਦੇਖੋ ਪਾਉ ਪੜੰਤਾ। ਮਾਰਨਹਾਰੇ ਕੇ ਹਾਥ ਕਲੰਕ, ਸੁਨਤੇ ਕੇ ਕਾਨ ਕਲੰਕ, ਦੇਖਤੇ ਕੀ ਆਖ ਕਲੰਕ, ਬੋਲਤੇ ਕੀ ਜ਼ਬਾਨ ਕਲੰਕ। ਪਹਿਲਾ, ਦੂਆ, ਤੀਆ, ਚੌਥਾ ਵੀ ਛੱਡ ਜਾਏ। ਦਾਸ Satnam Singh ਦੇ ਰਾਖੇ ਗੁਰੂ ਨਾਨਕ ਜੀ ਸਹਾਇ। ਓਅੰਗ ਹਾਕਣੀ ਡਾਕਣੀ ਝਾਕਣੀ ਜੀ ਸੰਖਾਰੀ, ਸ੍ਰੀ ਗੁਰੂ ਨਿਰੰਕਾਰ ਦੇ ਸ਼ਬਦ ਸੇ ਬਾਂਧ ਡਾਰੀ। ਦ੍ਰਿਸ਼ਟ ਕਰੈ, ਨਾਲ ਕਰੈ, ਨਾਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਬਲ ਕਰੈ, ਭੈਰੋਂ ਕਰੈ, ਉਲਟ ਬਾਹੂ ਸਿਰ ਪਰੈ, ਡੱਗੈ ਡੂਗਲੇ ਜਲੇ ਥਲੇ, ਘਟੇ ਅਵਘਟੇ ਸ੍ਰੀ ਗੁਰੂ ਨਾਨਕ ਜੀ ਰੱਖਿਆ ਕਰੇ। ਇਹ ਭਾਈ ਬਹਿਲੋ ਜੀ ਦਾ ਰੱਖਿਆ ਮੰਤਰ ਹੈ। ਜਿਹੜਾ ਵੀ ਇਸ ਪਾਠ ਨੂੰ ਸੁਣਦਾ ਹੈ, ਉਸ ਨੂੰ ਕਦੇ ਵੀ ਨਜ਼ਰ ਨਹੀਂ ਲੱਗਦੀ, ਜਾਦੂ ਟੂਣੇ ਦਾ ਅਸਰ ਨਹੀਂ ਹੁੰਦਾ ਅਤੇ ਕੋਈ ਵੀ ਉਸ ਉੱਪਰ ਦੁਸ਼ਮਣ ਬਲ ਦਾ ਪ੍ਰਯੋਗ ਨਹੀਂ ਕਰ ਸਕਦਾ। ਇਸ ਪਾਠ ਨੂੰ ਆਪ Satnam Singh ਦੀ ਜਗ੍ਹਾ ਆਪਣਾ ਨਾਮ ਲੈ ਕੇ ਸੁਣੋ ਜੀ। ਆਪ ਦੀ ਭਾਈ ਬਹਿਲੋ ਜੀ ਦੀ ਕਿਰਪਾ ਦੇ ਨਾਲ, ਜੋ ਗੁਰੂ ਮਹਾਰਾਜ ਜੀ ਦੇ ਬਹੁਤ ਪਿਆਰੇ ਭਗਤ ਹੋਏ ਹਨ, ਆਪ ਦੀ ਰੱਖਿਆ ਹੋਵੇਗੀ। ਆਪ ਜੀ ਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।